200 ਚੂਚੇ ਤੋਂ ਕੰਮ ਦਾਦੇ ਨੇ ਸਟਾਰਟ ਕੀਤਾ ਸੀ।
200 ਚੂਚੇ ਤੋਂ।
ਹਾਂਜੀ ਹਾਂ।
ਉਦੋਂ ਕਿਵੇਂ ਫਾਰਮ ਜਾਂ ਪਾਲਿਆ ਸੀ ਕਿ ਘਰੇ ਊਂ ਬਈ?
ਘਰੇ 7 ਦੇ ਉੱਤੇ ਰੱਖੇ ਸੀ ਜੀ ਉਹਨਾਂ ਨੇ।
ਸੱਤ ਦੇ ਉੱਤੇ ਰੱਖੇ ਸੀ ਹੈਂ।
ਹਾਂਜੀ।
ਮੈਂ ਇਹ ਬਰੀਡ ਦਾ ਰੱਖਣ ਦਾ ਫਾਇਦਾ ਕੀ ਆ ਬੰਦੇ ਨੂੰ?
ਬਾਈ ਜੀ, ਇਹਦੀ ਫੀਡ ਇਨਟੇਕ ਬਹੁਤ ਘੱਟ ਆ ਜੀ।
ਫੀਡ ਘੱਟ ਖਾਂਦਾ।
ਜਿੱਦਾਂ
ਇਹ ਕਿੰਨੇ ਟਾਈਮ ਦਾ?
ਇਹ ਤਾਂ ਹਲੇ ਹਫਤੇ ਕੁ ਦਾ ਹੀ ਹੋਇਆ ਜੀ।
ਇਹ ਹਫਤੇ ਦਾ ਹੋਇਆ ਹੈ। ਬਾਈ ਅੱਜ ਦੀ ਵੀਡੀਓ ਵਿੱਚ ਨਾ ਤੁਹਾਨੂੰ 33 ਸਾਲ ਪੁਰਾਣਾ ਤਜਰਬਾ ਬੰਦੇ ਦਾ ਉਹਨੂੰ ਮਿਲਾਉਂਦੇ ਆ। ਬਿੰਦਰਾ ਬਾਈ ਦਾ ਨਾਂ, ਉੱਗੋ ਕੇ ਪਿੰਡ ਆ, ਤੇ ਅੱਜ ਜਿਹੜੀ ਲੋਕੇਸ਼ਨ ਆ ਇਹ ਹੈਗੀ ਅਸਪਾਲ ਕਲਾਂ ਦੀ, ਤੇ ਇੱਥੇ ਵੀ ਬਾਈ ਦਾ ਫਾਰਮ ਆ ਤੇ ਹੋਰ ਥਾਵਾਂ ਤੇ ਵੀ ਕਈ ਫਾਰਮ ਬਾਈ ਚਲਾ ਰਿਹਾ ਹੈਗਾ। ਤੇ ਬਾਕੀ 33 ਸਾਲ ਦਾ ਤਜਰਬਾ, ਬਹੁਤ ਪੁਰਾਣਾ ਤਜਰਬਾ। ਤੇ ਆਹ ਫਾਰਮ ਦੇ ਵਿੱਚ ਵੀ ਬਾਈ 22,000 ਜਿਹੜੀ ਮੁਰਗੀ ਆ ਉਹ ਰੱਖੀ ਹੋਈ ਆ। ਤੇ ਕਿਹੜੀ ਬਰੀਡ ਤੇ ਕੰਮ ਕਰਦਾ, ਕਿਹੜੀ ਰੁੱਤ ਸਹੀ ਹੁੰਦੀ ਆ, ਤੇ ਇਹ ਕੰਮ 'ਚ ਕਿੰਨਾ ਕੁ ਫਾਇਦਾ ਗਾ, ਤੇ ਦੇਖਭਾਲ ਕਿਵੇਂ ਹੁੰਦੀ ਆ, ਉਹ ਸਾਰੀ ਗੱਲਬਾਤ ਆ ਵੀਡੀਓ ਵਿੱਚ ਕਰਾਂਗੇ। ਬਾਈ ਦਾ ਸਵਾਗਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚ?
ਵਧੀਆ ਬਾਈ। ਤੇ ਬਾਈ
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਜੀ ਸਾਡੇ ਤੇ ਫਾਰਮ ਦੇ ਆਉਣ ਲਈ ਜੀ।
ਤੇ ਬਿੰਦਰ ਬਾਈ, ਉਹਦਾ ਤੁਹਾਡਾ ਤਜਰਬਾ ਹਨਾ ਵਾਹਵਾ ਹੋ ਗਿਆ ਤੇ 33 ਸਾਲ ਹੋ ਗਏ ਨਾ ਕੰਮ ਕਰਦੇ ਨੂੰ।
ਹਾਂਜੀ ਹਾਂ।
ਤਾਂ ਜਦੋਂ ਇਹ ਕੰਮ ਸ਼ੁਰੂ ਕੀਤਾ ਸੀ ਬਾਈ, ਤਾਂ ਕਿਵੇਂ ਕੰਮ ਸ਼ੁਰੂ ਕੀਤਾ ਸੀ?
ਇਹ ਮੇਰੇ ਦਾਦਾ ਜੀ ਨੇ ਕੰਮ ਸ਼ੁਰੂ ਕੀਤਾ ਸੀ ਪਿੰਡ ਉਗੋਕੇ ਵਿੱਚ ਜੀ, ਠੀਕ ਆ ਜੀ।
ਹੂੰ ਹੂੰ ਹੂੰ
ਤੇ ਉਹਨਾਂ ਦੇ ਮੰਨ ਕੇ ਚਲੋ ਕੰਮ ਕਰਦੇ ਕਰਦੇ ਜੀ ਡੈਡੀ ਨੇ ਕੰਮ ਕੀਤਾ ਜੀ।
ਹਾਂ।
ਡੈਡੀ ਤੋਂ ਬਾਅਦ ਜੀ ਮੰਨ ਕੇ ਚਲੋ ਡੈਡੀ ਨਾਲ ਅਸੀਂ ਕੰਮ ਕਰਨ ਲੱਗ ਗਏ ਜੀ।
ਅੱਛਾ, ਉਦੋਂ ਘਰੇ ਰੱਖੀਆਂ ਸੀ ਮੁਰਗੀਆਂ?
ਹਾਂਜੀ ਹਾਂ ਹਾਂ। ਹੁਣ ਉਦੋਂ 200 ਚੂਚੇ ਤੋਂ ਕੰਮ ਦਾਦੇ ਨੇ ਸਟਾਰਟ ਕੀਤਾ ਸੀ।
ਕਿੰਨੀਆਂ ਕੁ? 200 ਚੂਚੇ ਤੋਂ।
ਹਾਂਜੀ ਹਾਂ।
ਉਦੋਂ ਕਿਵੇਂ ਫਾਰਮ ਜਾਂ ਪਾਲਿਆ ਸੀ ਕਿ ਘਰੇ ਊਂ ਬਈ?
ਘਰੇ 7 ਦੇ ਉੱਤੇ ਰੱਖੇ ਸੀ ਜੀ ਉਹਨਾਂ ਨੇ।
ਸੱਤ ਦੇ ਉੱਤੇ ਰੱਖੀਆਂ ਸੀ ਹੈਂ।
ਹਾਂਜੀ।
ਠੀਕ ਹੈ। ਤੇ ਇਦੋਂ ਬਾਅਦ ਕੋਈ ਸਟਰਗਲ ਵੀ ਕੀਤੀ ਹੋਊ ਬਾਈ ਫਿਰ, ਐ ਐਡੀ ਕਾਮਯਾਬੀ ਐਂ ਤਾਂ ਮਿਲਦੀ ਨਹੀਂ ਹਨਾ।
ਪੂਰਾ ਜੀ ਬਾਈ, ਮੈਂ ਤੇ ਮੇਰਾ ਡੈਡੀ ਵੇਚਦਾ ਰਿਹਾ ਮੋਟਰਸਾਈਕਲ ਤੇ, ਮੈਂ ਵੀ ਖੁਦ ਵੇਚਿਆ ਜੀ।
ਅੱਛਾ, ਮੋਟਰਸਾਈਕਲ ਤੇ।
ਹਾਂਜੀ ਹਾਂ।
ਠੀਕ ਹੈ, ਮੋਟਰਸਾਈਕਲ ਤੇ। ਆਹ ਬਾਈ ਦਾ ਬਾਈ ਫਾਰਮ ਆ ਇੱਥੇ, ਇਹ ਪਿੰਡ ਅਸਪਾਲ ਕਲਾਂ ਹਨਾ।
ਸਪਾਲ ਕਲਾਂ ਜੀ, ਇਹ ਬਹਾਦਰ ਰਾਜੇ ਕੀ ਪਈ ਹੈ ਜੀ। ਇੱਥੇ ਟੋਟਲ ਆਪਣੇ ਕੋਲ 7 ਸੈੱਡ ਆ ਜੀ।
ਸੱਤ ਸੈੱਡ ਨੇ ਨਾ ਇਹਦੇ ਚ ਵੀ, ਤੇ ਆਹ ਡਬਲ ਸਟੋਰੀ ਆ, ਉਹ ਵੀ ਡਬਲ ਸਟੋਰੀ ਆ ਨਾ।
ਤਿੰਨ ਡਬਲ ਸਟੋਰੀ ਦੇ ਆ ਜੀ, ਇੱਕ ਸਿੰਗਲ ਸਟੋਰੀ ਆ। ਹਾਂਜੀ ਹਾਂ। ਇੱਥੇ ਸਾਰਾ ਆਪਣੇ ਕੋਲ ਜੀ ਸਾਰਾ ਦੇਸੀ ਦਾ ਕੰਮ ਹੀ ਹੈ ਬਾਈ ਜੀ।
ਦੇਸੀ ਦਾ। ਤੇ ਬਰੀਡ ਕਿਹੜੀ ਕਿਹੜੀ ਹੁੰਦੀ ਆ ਬਾਈ ਆਪਣੇ ਲਵੇ?
ਬਰੀਡ ਸਾਡੇ ਕੋਲ ਡੀਪੀ ਕ੍ਰੋਸ ਆ ਜੀ, ਠੀਕ ਆ, ਤੇ ਸੋਨਾਲੀ ਆ ਜੀ।
ਸੋਨਾਲੀ।
ਦੋ ਬਰੀਡਾਂ ਦੇ ਜ਼ਿਆਦਾਤਰ ਕੰਮ ਕਰਦੇ ਆ ਜੀ।
ਤੇ ਬਾਈ ਬਿੰਦਰ ਬਾਈ, ਆਹ ਕਿਵੇਂ ਫੀਡ ਦੋ ਬੋਰੀਆਂ ਨਾਲ ਰਲਾਈਆਂ ਜਿਹੀਆਂ ਪਈਆਂ ਨੇ ਹੈ?
ਇਹ ਬਾਈ ਰਲਾ ਕੇ ਪਾਉਣੇ ਫੀਡ ਅਸੀਂ।
ਇਹ ਮੁਰਗੀਆਂ ਖਾਤਰ ਆ ਬਾਈ?
ਬਿਲਕੁਲ, ਮੁਰਗੀਆਂ ਖਾਤਰ ਪਾਉਣੇ ਆ ਬਾਈ। ਕਈ ਵਾਰੀ ਜਿੱਦਾਂ ਹੁਣ ਬ੍ਰਾਇਲਰ ਵਾਲੀ ਫੀਡ ਪਾ ਦਿੰਦੇ ਆ ਅਸੀਂ, ਤਾਂ ਉਹ ਜਿਹੜੇ ਜਾਨਵਰ ਦੇ ਅੰਦਰ ਨਾ ਚਰਬੀ ਚੜ ਜਾਂਦੇ।
ਅੱਛਾ।
ਚਰਬੀ ਚੜਨ ਕਾਰਨ ਜਿਹੜੀ ਉਹਦੀ ਅੰਡੇ ਵਾਲੀ ਲਾਈਨਿੰਗ ਆ ਹਨਾ ਅੰਦਰਲੀ, ਉਹ ਬੰਦ ਹੋ ਜਾਂਦੀ ਆ, ਕਿਉਂਕਿ ਜ਼ਿਆਦਾ ਫੈਟ ਚੜ ਗਈ ਤਾਂ ਉਹਨੇ ਅੰਡੇ ਦੇਣੇ ਨਹੀਂ ਜੀ।
ਹੂੰ ਹੂੰ
ਇਸ ਲਈ ਥੋੜੀ ਲੂਜ਼ ਫੀਡ ਵਰਤ ਰਹੇ ਆ ਜੀ।
ਠੀਕ ਹੈ। ਠੀਕ ਹੈ। ਕਿਹੜੀ ਕਿਹੜੀ ਫੀਡ ਆ ਬਾਈ, ਦਿਖਾਈ ਮਾੜੀ ਜੀ।
ਇਹ ਕਰੰਚਿਕ ਫੀਡ ਆ ਤੇ ਨਾਲ ਗਰੋਵਰ ਆ ਜੀ।
ਆ ਬੋਰੀ ਚੱਕ ਕੇ ਦਿਖਾ।
ਇਹ ਗੌਰੇਜ ਦੀ ਵਰਤ ਰਹੇ ਆ ਜੀ ਸਾਰੀ ਇਸ ਤਰ੍ਹਾਂ।
ਅੱਛਾ, ਇੱਕ ਕਰੰਚੀ ਆ ਤੇ ਇੱਕ ਕਰੰਚਿਕ ਚੈਕਸ ਫੀਡ ਹੁੰਦੀ ਆ।
ਕਰੰਚਿਕ ਜੀ, ਕਰੰਚਿਕ ਚਿਕਸ ਫੀਡ ਆਉਂਦੀ ਹੈ ਜੀ। ਹਾਂਜੀ ਹਾਂ।
ਤੇ ਇੱਕ ਕਿਹੜੀ ਆ?
ਇੱਕ ਗਰੋਵਰ ਫੀਡ ਆ ਜੀ।
ਇਹ ਦੋਨੇ ਮਿਲਾ ਕੇ ਪਾਉਂਦੇ ਹੋ? ਇਹ ਦੋਨੇ ਮਿਲਾਉਣ ਦਾ ਫਾਇਦਾ ਬਸ ਇਹੀ ਆ ਵੀ ਚਰਬੀ ਨਹੀਂ ਚੜਦੀ।
ਹਾਂਜੀ ਹਾਂ। ਚਰਬੀ ਨਹੀਂ ਚੜਦੀ ਜੀ, ਹਲਕੀ ਹਲਕੀ ਮੰਨ ਕੇ ਚਲੋ ਉਹ ਤਿਆਰ ਹੁੰਦੀ ਆ। ਇੱਧਰ ਸੋਨਾਲੀ ਰੱਖਿਆ ਜੀ ਸਾਡੇ ਕੋਲ।
ਸੋਨਾਲੀ।
ਸੋਨਾਲੀ ਬਰੀਡ ਆ ਜੀ, ਇਹ ਵੈਸਟ ਬੰਗਾਲ ਦੀ ਬਰੀਡ ਆ।
ਅੱਛਾ।
ਇਹ ਬਿਲਕੁਲ ਮੰਨ ਕੇ ਜਿੱਦਾਂ ਜੰਗਲ ਫਾਊਲ ਆਉਂਦਾ ਨਾ, ਜੰਗਲੀ ਬਰੀਡ ਆਉਂਦੀ ਆ, ਉਹਦੇ ਨਾਲ ਦੀ ਬਰੀਡ ਆ ਜੀ ਇਹ।
ਠੀਕ ਹੈ।
ਹਾਂ, ਇਹ ਐਕਟਿਵ ਜ਼ਿਆਦਾ ਜੀ, ਇਹ ਮੰਨ ਕੇ ਚਲੋ ਸ਼ਰਾਰਤ ਜ਼ਿਆਦਾ ਕਰਦੇ ਆ ਜੀ। ਆਹ ਦੇਖ ਲਓ ਤੁਸੀਂ, ਮਾੜਾ ਜਿਹਾ ਹਿਲਾਓਗੇ।
ਤੇ ਇਹ ਕਿੰਨੇ ਚਿਕਸ ਨੇ ਬਾਈ ਉਰੇ?
ਇੱਥੇ 5000 ਚਿਕਸ ਆ ਜੀ ਇਹ।
5000 ਹੈ। ਤੇ ਬਾਈ ਜਿਵੇਂ ਇਹ ਬਰੀਡ ਦਾ ਰੱਖਣ ਦਾ ਫਾਇਦਾ ਕੀ ਆ ਬੰਦੇ ਨੂੰ?
ਹਾਂਜੀ ਬਾਈ ਜੀ, ਇਹਦੀ ਫੀਡ ਇਨਟੇਕ ਬਹੁਤ ਘੱਟ ਆ ਜੀ।
ਫੀਡ ਘੱਟ ਖਾਂਦਾ।
ਜਿੱਦਾਂ ਹਾਂਜੀ ਹਾਂ, ਪਹਿਲਾਂ ਲੋਕ ਘਰਾਂ ਦੇ ਵਿੱਚ ਇੱਕ ਦੇਸੀ ਮੁਰਗੀ ਪਾਲਦੇ ਹੁੰਦੇ ਸੀਗੇ, ਉਹ ਕਹਿੰਦੇ ਉਸ ਟਾਈਪ ਦੀ ਬਰੀਡ ਆ ਜੀ, ਉਦਾਂ ਦੀ ਪਰਫਾਰਮੈਂਸ ਹੈ ਜੀ ਬਿਲਕੁਲ।
ਅੱਛਾ, ਜਿਵੇਂ ਆਪਾਂ ਪਹਿਲਾਂ ਦੇਸੀ ਰੱਖਦੇ ਹੁੰਦੇ ਸੀ, ਉਹੀ ਚੀਜ਼ ਆ ਇਹ।
ਬਿਲਕੁਲ ਜੀ, ਇਹ ਐਕਟਿਵ ਜ਼ਿਆਦਾ ਜੀ ਇਹਦੇ।
ਐਕਟਿਵ ਜ਼ਿਆਦਾ।
ਜਿੱਦਾਂ ਇੱਕ ਤੁਹਾਨੂੰ ਦੱਸਿਆ ਵੀ ਇੱਕ ਜੰਗਲੀ ਬਰੀਡ ਆਉਂਦੀ ਹੈ ਨਾ, ਉਹ ਐਕਟਿਵ ਜ਼ਿਆਦਾ ਹੁੰਦੀ ਆ।
ਹੂੰ ਹੂੰ
ਇਹ ਡਾਰੀ ਮਾਰਨਗੇ ਜੀ, ਮੰਨ ਕੇ ਚਲੋ ਵੀ ਕੋਈ 50 ਫੁੱਟ ਉੱਪਰ ਮਾਰਨਗੇ ਜੀ।
ਇਹ ਆਂਡਾ ਕਿੰਨੇ ਕੁ ਟਾਈਮ 'ਚ ਦੇਣ ਲੱਗ ਜਾਂਦਾ?
ਇਹ ਮੁਰਗੀ 6 ਮਹੀਨਿਆਂ 'ਚ ਦੇਣ ਲੱਗ ਗਈ।
6 ਮਹੀਨਿਆਂ 'ਚ।
ਹਾਂਜੀ ਹਾਂ,
ਜੇ ਕਿਸੇ ਨੇ ਵੀ ਹੁਣ ਜਿਵੇਂ 7ਵਾਂ ਮਹੀਨਾ ਚੱਲੀ ਜਾਂਦਾ ਹੈ ਨਾ,
ਇਹ ਲੈਣੀ ਹੈ 11ਵੇਂ ਮਹੀਨੇ ਦੇਣ ਲੱਗੂਗੀ ਜੀ।
11ਵੇਂ ਮਹੀਨੇ ਦੇਣ ਲੱਗ ਜੂ ਆਂਡਾ।
ਹਾਂਜੀ ਹਾਂ,
ਜੇ ਆ ਕਿੰਨੇ ਦਿਨਾਂ ਦਾ ਇਹ?
ਇਹ ਸਹੀ ਮਹੀਨੇ ਦਾ ਹੋਇਆ ਜੀ ਇਸ ਟਾਈਮ।
1 ਮਹੀਨੇ ਦਾ ਹੋਇਆ ਹੈ।
ਹਾਂਜੀ ਹਾਂ ਬਾਈ, ਸਾਰੀਆਂ ਵੈਕਸੀਨਾਂ ਕਰਦੇ ਹਾਂ ਜੀ ਅਸੀਂ, ਠੀਕ ਹੈ, ਜਿੰਨਾ ਕਿ ਲੋੜ ਅਨੁਸਾਰ ਆ।
ਵੈਕਸੀਨੇਸ਼ਨ ਹੋਈ ਹੋਈ ਹੈ ਸਾਰੀ? ਹੂੰ
ਫਾਲਤੂ ਵੈਕਸੀਨਾਂ ਅਸੀਂ ਨਹੀਂ ਕਰਦੇ, ਕਿਉਂਕਿ ਫਾਲਤੂ ਕਰਾਂਗੇ ਤਾਂ ਜਾਨਵਰ ਦੇ ਅੰਦਰ ਪਹਿਲੀ ਅਸੀਂ ਜਿਹੜੇ ਲਾਈਵ ਬੈਕਟੀਰੀਆ ਉਹ ਇੰਜੈਕਟ ਕਰ ਦਾਂਗੇ ਜੀ, ਉਹਦੇ ਕਾਰਨ ਬਰਡ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਜੀ।
ਹੂੰ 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 ਠੀਕ ਹੈ।
ਹਾਂਜੀ ਹਾਂ, ਉੱਪਰਲੇ ਪਾਸੇ ਆ ਜੀ, ਉੱਪਰਲੇ ਪਾਸੇ।
ਬਰੀਡ ਦਿਖਾਉਂਦੇ ਆ ਜਿਹੜੀ ਉੱਪਰਲੇ ਪਾਸੇ ਵੀ ਆ।
ਹਾਂਜੀ ਹਾਂ,
ਤਾਂ ਆਹ ਕਿਹੜੀ ਬਰੀਡ ਰੱਖੀ ਹੋਈ ਆ ਬਈ ਆਪਣੀ?
ਸਾਡੇ ਕੋਲ ਜੀ ਡੀਪੀ ਕ੍ਰਾਸ ਰੱਖੀ ਹੋਈ ਹੈ ਜੀ।
ਡੀਪੀ ਕ੍ਰਾਸ। ਬਾਈ ਜ਼ਿਆਦਾ ਮੈਨੂੰ ਲੱਗਦਾ ਡੀਪੀ ਕ੍ਰਾਸ ਤੇ ਕੰਮ ਤੁਸੀਂ ਕਰਦੇ ਹੋ ਨਾ।
ਬਿਲਕੁਲ ਜੀ ਬਿਲਕੁਲ। ਇੱਥੇ ਬਾਈ ਸਾਡੇ ਕੋਲ ਹੈਗਾ 9000 ਚਿਕਸ ਆ ਜੀ ਇਹ।
9000।
ਹਾਂਜੀ ਹਾਂ, ਇਹ ਛੋਟਾ ਜੀ,
ਇਹ ਛੋਟਾ ਹੈ ਨਾ ਬਾਈ? ਇਹ ਕਿੰਨੇ ਟਾਈਮ ਦਾ?
ਇਹ ਤਾਂ ਹਲੇ ਹਫਤੇ ਕੁ ਦਾ ਹੀ ਹੋਇਆ ਜੀ।
ਇਹ ਹਫਤੇ ਦਾ ਹੋਇਆ ਹੈ।
ਹਾਂਜੀ
ਤੇ ਆਪਾਂ ਬਾਈ ਪਹਿਲਾਂ ਉਹ ਤੁਹਾਡੀ ਉਹਦੀ ਬਣਾਈ ਸੀ ਨਾ ਹੈਚਰੀ ਦੀ, ਤਾਂ ਉਦੋਂ ਤੁਸੀਂ ਨਾਲ ਦੀ ਨਾਲ ਹੀ ਵੈਕਸੀਨੇਸ਼ਨ ਕਰਦੇ ਸੀ ਨਾ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ ਬਿਲਕੁਲ।
ਤਾਂ ਜਿਵੇਂ ਹੁਣ ਇਹਦੀ ਤਾਂ ਹੋਈ ਹੋਈ ਆ, ਹੁਣ ਇਹਦੀ ਕਦੋਂ ਹੋਊ ਦੁਬਾਰੇ ਵੈਕਸੀਨੇਸ਼ਨ?
ਹਾਂਜੀ, ਬਸ ਮੰਨ ਕੇ ਚਲੋ ਹਾਂ 5 ਦਿਨਾਂ ਬਾਅਦ ਮੰਨ ਕੇ ਚਲੋ ਇਹਦੇ ਆਪਾਂ ਲਾਈ ਆ ਲਸੋਟਾ ਸਟ੍ਰੇਨ ਲਾਈ ਆ, 13ਵੇਂ ਦਿਨ ਗੰਬੋਰੋ ਲੱਗਣੀ ਆ, ਫਿਰ ਗੰਬੋਰੋ ਪਲੱਸ, ਲਸੋਟਾ ਪਲੱਸ, ਇਹ ਸਾਰੀਆਂ ਵੈਕਸੀਨਾਂ ਮੰਨ ਕੇ ਚਲੋ ਨਾਰਮਲੀ ਜੋ ਵੀ ਹੁੰਦੀਆਂ ਨਾ ਪੋਲਟਰੀ ਦੇ ਵਿੱਚ ਉਹ ਕਰਦੇ ਆ ਜੀ, ਜ਼ਿਆਦਾ ਵੈਕਸੀਨਾਂ ਨਹੀਂ ਕਰਦੇ।
ਹੂੰ ਹੂੰ ਇਹ ਬਰੀਡ ਆ ਉਹ ਆਪਣੀ ਡੀਪੀ ਕ੍ਰਾਸ ਹੈ।
ਡੀਪੀ ਕਰਾਓ ਜੀ
ਇਹਦੇ ਵਿੱਚ ਮਲਟੀ ਕਲਰ ਹੁੰਦੇ ਆ ਬਾਈ?
ਸਾਰੇ ਆ ਜਿੱਦਾਂ ਜੀ ਸਰ ਦੇ ਲਾਲ, ਚੀਨੇ, ਚਿੱਤਰੇ ਸਾਰੇ ਕਲਰ ਆ ਜੀ। ਉਹ ਥੱਲੇ ਵੱਡੀ ਮੁਰਗੀ ਹੈਗੀ ਨਾ, ਤੁਹਾਨੂੰ ਦਿਖਾ ਦਿੰਨੇ ਆ ਜੀ।
ਹਾਂ ਹਾਂ ਹਾਂ
ਇਹਦੇ ਨਾਲ ਦੀ ਵੱਡੀ ਮੁਰਗੀ ਸਾਡੇ ਕੋਲ 90 ਦਿਨ ਦੀ, ਤਾਂ ਕਰਕੇ।
90 ਦਿਨ ਦੀ।
ਹਾਂਜੀ ਹਾਂ, ਕਈ ਲੋਕ ਦਾ ਵੀਰ ਜੀ ਦੇਖੋ, ਆਪਾਂ ਕਹਿੰਦੇ ਸਾਰੀ ਚੀਜ਼ ਨੂੰ ਵਰਤ ਕੇ, ਕਈ ਲੋਕ ਆਰੀਅਰ ਤੇ ਬਲੈਕ ਆਸਟ੍ਰੋਲੋਪ ਦੇ ਪਿੱਛੇ ਪਏ ਪਏ ਆ।
ਉਹ ਮਲਟੀ ਕਲਰ ਚ ਆਉਂਦੇ ਆ ਇਹ। ਹੂੰ
ਆਪਾਂ ਨਹੀਂ ਕਹਿੰਦੇ ਵੀ ਯਾਰ ਸਾਥੋਂ ਹੀ ਲਓ, ਠੀਕ ਆ, ਆਪਾਂ ਕਹਿੰਦੇ ਵੀ ਸਾਰੀਆਂ ਬਰੀਡਾਂ ਤੇ ਐਕਸਪੈਰੀਮੈਂਟ ਕਰੋ, ਪਰ ਅਸੀਂ ਲਾਈਵ ਇਹ ਚੀਜ਼ ਨੂੰ ਬਈ ਰਿਟਰਨ ਦੇ ਵਿੱਚ ਵੀ ਲਿਖ ਕੇ ਦੇ ਸਕਦੇ ਆ ਵੀ ਇਹ ਮਹੀਨੇ 'ਚ ਮੁਰਗੀ 25 ਅੰਡੇ ਨਾ ਦੇਵੇ ਯਾਰ, ਹੋਰ ਦੱਸੋ।
ਹੂੰ ਠੀਕ ਆ। ਮਹੀਨੇ ਦੇ ਵਿੱਚ 25 ਆਂਡੇ ਦਿੰਦੀ ਆ ਤੇ
ਹਾਂ, ਅਸੀਂ ਕੋਈ ਆਪਦੀ ਬਰੀਡ ਦੀ ਚਲੋ ਐਡਵਰਟਾਈਜ਼ਮੈਂਟ ਤਾਂ ਹੈਗੀ ਹੋਈ ਹੈ ਜੀ, ਇੰਨਾ ਚਿਕਸ ਕੱਢਦੇ ਆ ਕਿਤੇ ਤਾਂ ਜਾਂਦਾ ਹੀ ਆ, 2.5 ਤੋਂ 3 ਲੱਖ ਚਿਕਸ ਕੱਢਦੇ ਆ ਜੀ ਮਹੀਨੇ ਦਾ ਉਹ ਮਾਰ ਕੇ।
ਕਿਤੇ ਤਾਂ ਜਾਂਦੇ ਹੀ ਆ ਮਹੀਨੇ ਦਾ।
ਹਾਂਜੀ
ਹੂੰ। ਤੇ ਬਾਕੀ ਬਈ ਉਹ ਆਪਣੇ ਕਿੰਨੇ ਕੁ ਫਾਰਮ ਚੱਲੀ ਜਾਂਦੇ ਆ ਹੁਣ ਪੰਜਾਬ ਦੇ ਵਿੱਚ?
ਬਾਈ, ਪੰਜਾਬ ਦੇ ਵਿੱਚ, ਪੰਜਾਬ ਕਿਹਾ ਬਾਈ ਪੂਰੇ ਮੰਨ ਕੇ ਚਲੋ ਨਾਰਥ ਦੇ ਵਿੱਚ 300 ਬੰਦਾ ਕੰਮ ਕਰਦਾ ਆਪਣੇ।
300 ਕਰਦਾ ਹੈ।
ਹਾਂਜੀ ਹਾਂ, ਛੋਟੇ ਤੋਂ ਲੈ ਕੇ ਵੱਡੇ ਤੱਕ ਜੀ।
ਠੀਕ ਹੈ। ਤੇ ਵੱਡੇ ਤੱਕ ਹੈ। ਇਹ ਵੀ ਐਕਟਿਵ ਬਹੁਤ ਆ ਨਾ ਬਾਈ?
ਹਾਂਜੀ ਹਾਂ, ਥੱਲੇ ਉਹ ਸਾਰੇ ਸ਼ੈੱਡਾਂ ਚਿਕਸ ਹੀ ਚਿਕਸ ਆ ਜੀ, ਸਾਰਿਆਂ 'ਚ ਕੰਮ ਕਰਦੇ ਆ ਜੀ, ਵਧੀਆ ਮਨ।
ਹੂੰ ਹੂੰ ਇੱਥੇ ਆਪਾਂ ਕਿੰਨੇ ਦਿਨਾਂ ਤੋਂ ਲੈ ਕੇ ਤੇ ਵੱਡੀ ਮੁਰਗੀ ਤੱਕ ਰੱਖਦੇ ਹੋ ਨਾ ਫਾਰਮ ਦੇ ਵਿੱਚ?
ਹਾਂਜੀ ਹਾਂ, ਜਿਹੀ ਰਿਕੁਆਇਰਮੈਂਟ ਹੈ ਕਿਸੇ ਦੀ ਵੀ ਉਹ ਜੀ।
ਅੱਛਾ, ਉਹ ਠੀਕ ਆ।
ਹਾਂਜੀ ਹਾਂ,
ਹੁਣ ਇਹ ਵੀ ਖਾਣੇ 'ਚ ਕੀ ਖਾਂਦੇ ਆ ਫਿਰ ਇੰਨੇ ਛੋਟੇ ਨੇ ਜਿਹੜੇ ਆਹ 20 ਦਿਨਾਂ ਵਾਲੇ?
ਆ ਫੀਡ ਦੇ ਰਹੇ ਹਾਂ ਜੀ ਇਹਨੂੰ, ਚਿਕਸ ਫੀਡ ਦੇ ਰਹੇ ਹਾਂ ਜੀ ਮੈਂ, ਗੋਦਰੇਜ ਦੀ ਚਿਕਸ ਫੀਡ ਦੇ ਰਹੇ ਹਾਂ ਜੀ।
ਅੱਛਾ, ਚਿਕਸ ਫੀਡ ਆਹ ਹੈ। ਹੂੰ।
ਤੇ ਬਾਈ ਜਿਵੇਂ ਇਹਨਾਂ ਦਾ ਖਰਚਾ ਦੱਸੀ ਛੋਟਿਆਂ ਦਾ ਵੀ ਕਿੰਨਾ ਕੁ ਆ ਜਾਂਦਾ ਮਹੀਨੇ 'ਚ
ਮੰਨ ਕੇ ਚਲੋ ਜੀ, ਇਹ ਮੁਰਗੀ ਹੈ ਜਿਹੜੀ ਆਂਡਾ ਦੇਣ ਤੱਕ ਜੀ 300 ਰੁਪਈਆ ਖਾਂਦੀ ਹੈ ਜੀ।
ਆਂਡਾ ਦੇਣ ਤੱਕ?
ਹਾਂ, ਸਾਨੂੰ ਆਪ ਨੂੰ 300 ਰੁਪਏ 'ਚ ਪੈਂਦੀ ਹੈ ਜੀ। ਸਾਰੀਆਂ ਵੈਕਸੀਨਾਂ ਕੰਪਲੀਟ ਕਰਕੇ ਅਸੀਂ ਮਾਰਕੀਟ ਦੇ ਵਿੱਚ ਉਹਨੂੰ 350 400 ਰੁਪਏ ਤੱਕ ਸੇਲ ਕਰਦੇ ਹਾਂ ਜੀ।
ਨਹੀਂ, ਜਿਵੇਂ ਆਹ 20 ਦਿਨਾਂ ਦਾ, ਹੁਣ ਇਹ ਜਦ ਜਿੰਨਾ ਟਾਈਮ ਆਂਡਾ ਨਹੀਂ ਦਿੰਦਾ ਉਹਨਾਂ ਟਾਈਮ ਕਿੰਨਾ ਕੁ ਰੁਪਈਏ ਖਾ ਜੂਗਾ ਇਹ?
ਹਾਂਜੀ, ਮੰਨ ਕੇ ਚਲੋ ਜੀ ਆਂਡਾ ਦੇਣ ਤੱਕ ਇਹ ਖਾ ਜੂਗਾ ਜੀ, ਇਹ ਆਪਣਾ 9000 ਚਿਕਸ ਆ ਨਾ ਜੀ, 27 ਕੁ ਲੱਖ ਰੁਪਈਆ ਖਾਏਗਾ ਜੀ।
27 ਲੱਖ 9,000 ਆ। ਤੇ ਇਹ 'ਚੋਂ ਫਿਰ ਪ੍ਰੋਫਿਟ ਕਿੰਨਾ ਹੋਊਗਾ ਤੁਹਾਨੂੰ?
ਹਾਂਜੀ, ਪ੍ਰੋਫਿਟ ਬਸ 40 ਕੁ ਰੁਪਈਏ ਮੁਰਗੀ ਮਗਰ ਵੱਜ ਜਾਂਦੇ ਆ ਜੀ।
ਆ 40 ਕੁ ਰੁਪਈਏ ਬਚਦੇ ਆ ਮੁਰਗੀ ਵਾ।
ਹਾਂਜੀ ਹਾਂ,
ਪ੍ਰੋਫਿਟ ਵੀ ਚੱਲ ਹੁੰਦਾਗਾ ਤੇ ਜੇ ਕਿਸੇ ਨੇ
ਹਾਂਜੀ। ਉਹ ਖਰਚੇ ਹੋਰ ਵੀ ਬਹੁਤ ਆ ਜੀ, ਦੇਖੋ ਲੇਬਰ ਖਰਚੇ ਆ, ਬੰਦੇ ਦੇ ਆਪਦੇ ਖਰਚੇ ਆ। ਹੁਣ ਪਿੰਡ ਮੇਰਾ 40 ਕਿਲੋਮੀਟਰ ਦੂਰ ਆ ਜੀ, ਇੱਥੋਂ ਡੇਲੀ ਅਪ ਡਾਊਨ ਕਰਨਾ, ਸਾਰੀ ਮੈਨੇਜਮੈਂਟ ਦੇਖਣੀ ਹੈ ਜੀ, ਤਾਂ ਕਰਕੇ।
ਤਾਂ ਕਰਕੇ ਇਹਨੂੰ ਫੀਡ ਪਾਉਂਦੇ ਹੋ ਤੇ ਬਾਕੀ ਪਾਣੀ ਹੈ ਨਾ, ਡਰਿੰਕ।
ਪਾਣੀ ਪਾਉਂਦੇ ਆ ਜੀ, ਜਿਹੜੀਆਂ ਦਵਾਈਆਂ ਇਹਨੂੰ ਮੈਡੀਸਨ ਡੇਲੀ ਯੂਜ਼ ਦੇ ਵਿੱਚ ਹੁੰਦੀਆਂ ਉਹ।
ਛੋਟੇ ਬੱਚੇ ਨੂੰ ਕੀ ਮੈਡੀਸਨ ਹੁੰਦੀ ਆ ਬਈ?
ਅਸੀਂ MD ਦੀ ਵੈਕਸੀਨ ਕਰਦੇ ਹਾਂ ਜੀ ਇਹਨੂੰ।
MD ਦੀ?
ਹਾਂਜੀ, ਮੈਰੈਕਸ ਬੋਲਦੇ ਆ ਜੀ ਉਹਨੂੰ, ਤੇ ਡੇ ਓਲਡ ਚਿਕਸ ਨੂੰ ਕਰਦੇ ਆ ਜੀ ਨਿਕਲਣ ਸਾਰ ਹੈਚਰੀ ਨਾਲੋਂ ਨਾਲ।
ਨਾਲੋਂ ਨਾਲ।
ਹਾਂਜੀ ਹਾਂ,
ਇਹ ਤੋਂ ਬਾਅਦ ਨਹੀਂ ਕੋਈ ਮੈਡੀਕਲ, ਜਿਵੇਂ ਐ ਡੇਲੀ ਪਾਣੀ ਦੇ ਵਿੱਚ ਪਾਉਣਾ ਕੁਛ
ਪਾਉਣੇ ਆ ਜੀ, ਪਾਉਣੇ। ਜਿੱਦਾਂ ਹੁਣ ਵਿਟਾਮਿਨ, ਲਿਵਰ ਟੋਨਿਕ ਹਲਕਾ ਜਿਹਾ ਹਫਤੇ ਦੇ ਵਿੱਚ, ਜਿੱਦਾਂ ਹੁਣ ਮੌਸਮ ਕਦੇ ਮੀਂਹ ਪੈ ਗਿਆ, ਗਰਮ ਸਰਦ ਹੋਣ ਤੋਂ ਐਂਟੀਬਾਇਓਟਿਕ ਦਿੰਦੇ ਹਲਕਾ ਫੁਲਕਾ।
ਐਂਟੀਬਾਇਓਟਿਕ?
ਕਦੇ ਕਦੇ ਇਹਨੂੰ ਬੁਖਾਰ ਦੀਆਂ ਜਿਵੇਂ ਪੈਰਾਸੀਟਾਮੋਲ 650 ਉਹ ਵੀ ਪਾਉਣੀ ਪੈਂਦੀ ਆ, ਵੀ ਬੁਖਾਰ ਜਾਨਵਰ ਬਰਡ ਦਾ ਜਿਹੜਾ ਵੀਕਨੈਸ ਨਾ ਆਵੇ, ਠੀਕ ਹੈ ਜੀ, ਹੱਡ ਪੈਰ ਨਾ ਟੁੱਟਣ, ਜਿਵੇਂ ਬੰਦੇ ਦੇ ਹੱਡ ਪੈਰ ਟੁੱਟਦੇ ਆ ਉਸ ਤਰ੍ਹਾਂ।
ਅੱਛਾ। ਹੂੰ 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 ਤੇ ਬਾਈ ਜਿਵੇਂ ਹੁਣ ਗਰਮੀਆਂ, ਤੁਸੀਂ ਆਹ ਪੱਲੀਆਂ ਜਿਹੀਆਂ ਲਾਈਆਂ ਹੋਈਆਂ ਨੇ, ਇਹ ਲਾਹੀਆਂ ਕਿਉਂ ਨਹੀਂ?
ਪੱਲੀਆਂ ਬਾਈ ਪਤਾ ਕਿਉਂ ਲਾਈਆਂ? ਮੀਂਹ ਦਾ ਮੌਸਮ ਚੱਲ ਰਿਹਾ ਜੀ ਆਹ ਦਿਨਾਂ ਦੇ ਵਿੱਚ, ਇਸ ਕਰਕੇ ਜੀ, ਵੀ ਬਰਡ ਨੂੰ ਸਟ੍ਰੈਸ ਨਾ ਪੈ ਜਾਏ ਜੀ ਕੋਈ।
ਅੱਛਾ, ਇਸ ਕਰਕੇ, ਨਹੀਂ ਤੇ ਗਰਮੀ ਦੇ ਵਿੱਚ ਲਾ ਦੇਣਾ ਨਾ।
ਹਾਂਜੀ,
ਉਹ ਇਹਦੇ ਨਾਲ ਦਿੱਕਤ ਤਾਂ ਨਹੀਂ ਆਉਂਦੀ ਬਈ ਗਰਮੀ 'ਚ ਕੋਈ ਇਹਨੂੰ?
ਨਹੀਂ ਨਹੀਂ ਜੀ, ਕੋਈ ਦਿੱਕਤ ਨਹੀਂ।
ਠੀਕ ਹੈ। ਲੈ ਬਾਈ ਦੂਜੀ ਦਿਖਾਈ ਆਪਾਂ, ਵੱਡੀ ਮੁਰਗੀ ਦਿਖਾਈਏ।
ਆ ਜਾਓ ਉਧਰ ਜੀ, ਡੀਪੀ ਕ੍ਰੋਸ ਜੀ ਵੱਡੇ।
ਇਹ ਕਿੰਨੇ ਦਿਨਾਂ ਦਾ ਹੋਊ ਬਾਈ?
ਇਹ ਤਾਂ ਹੈਗਾ 20 ਕੁ ਦਿਨ ਦਾ ਚਿਕਸ ਆ ਜੀ, 20-22 ਦਿਨ ਦਾ।
20-22 ਦਿਨਾਂ ਦਾ।
ਹਾਂਜੀ ਹਾਂ,
ਇਹ ਵੀ ਡੀਪੀ ਕ੍ਰੋਸ ਹੀ ਆ ਨਾ।
ਡੀਪੀ ਦੀ ਕੰਮ ਕਰਦੇ ਆ ਜੀ।
ਇਹ ਬਾਈ ਫਿਰ ਤੁਸੀਂ ਚੇਂਜ ਕਰਦੇ ਰਹਿੰਦੇ ਹੋ ਥਾਂ ਇਹਨਾਂ ਦੇ ਹੈਂ, ਜਦੋਂ ਜਿਵੇਂ ਜਿਵੇਂ ਵੱਡਾ ਹੋਈ ਜਾਂਦਾ ਉਵੇਂ ਉਵੇਂ?
ਅਲੱਗ-ਅਲੱਗ ਸਾਈਡਾਂ 'ਚ ਅਲੱਗ-ਅਲੱਗ ਪੋਰਸ਼ਨ ਦੇ ਹਿਸਾਬ ਨਾਲ ਚੂਜ਼ਾ ਉਹ ਤਿਆਰ ਕਰਦੇ ਆ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂ,
ਇਹ 20-22 ਦਿਨਾਂ ਦਾ ਹਨਾ।
ਹਾਂਜੀ ਹਾਂਜੀ।
ਹੁਣ ਇਹ ਕਿੰਨੀ ਫੀਡ ਖਾਣ ਲੱਗ ਗਿਆ ਬਾਈ ਜਦੋਂ 20 ਦਿਨਾਂ ਦਾ ਹੋ ਗਿਆ?
ਖਾਂਦਾ ਹੋਊਗਾ ਜੀ ਘੱਟੋ ਘੱਟ ਨਾ ਵਾਲੀ ਜੀ, ਮੇਰੇ ਅੰਦਾਜ਼ੇ ਨਾਲ ਵੀ 25 ਗ੍ਰਾਮ ਜੀ।
25 ਗ੍ਰਾਮ।
ਹਾਂਜੀ ਹਾਂ,
ਠੀਕ ਹੈ, 25 ਗ੍ਰਾਮ ਫੀਡ ਖਾਂਦਾ, ਬਾਕੀ ਪਾਣੀ ਪੀਂਦਾ, ਦਵਾਈਆਂ ਦਾ ਖਰਚਾ ਹੋ ਜਾਂਦਾ ਨਾ ਬਾਈ।
ਹਾਂਜੀ ਹਾਂ।
ਤੇ ਹੁਣ ਆਂਡੇ ਵਾਲੀ ਮੁਰਗੀ ਤਾਂ ਨਹੀਂ ਹੈਗੀ ਤੁਹਾਡੇ ਲਵੇ?
ਉਧਰ ਹੈਗੀ ਹੈ ਜੀ, ਆਂਡੇ ਵੱਲ ਲੱਗਣ ਵਾਲੀ ਹੈ ਮਹੀਨੇ ਡੇਢ ਮਹੀਨੇ ਤੱਕ ਜੀ।
ਅੱਛਾ, ਹਜੇ ਹੁਣ ਆਂਡੇ ਦਿੰਦੀ ਨਹੀਂ ਹਜੇ।
ਹਲੇ ਆਂਡੇ ਨਹੀਂ ਦਿੰਦੀ ਇਹ ਫਾਰਮ ਤੇ, ਸਿਰਫ ਗਰੋਵਰ ਲਾਈਨ ਤੱਕ ਆ ਜੀ।
ਅੱਛਾ, ਗਰੋਵਰ ਲੈਣ।
ਹਾਂਜੀ
ਠੀਕ ਹੈ। ਤੇ ਇੱਧਰ ਆਏ, ਵੱਡੀ ਮੁਰਗੀ ਇੱਧਰ ਰੱਖੀ ਹੋਈ ਆ।
ਹਾਂਜੀ ਹਾਂ। ਨਹੀਂ ਓਏ
ਆਹ ਡਬਲ ਸਟੋਰੇਜ ਰੱਖੀ ਹੋਈ ਆ ਬਾਈ ਵੱਡੀ ਮੁਰਗੀ ਬਾਈ ਦੀ। ਇਹ ਆਂਡੇ ਦੇਣ ਨੂੰ ਤਿਆਰ ਆ ਹੈ ਬਾਈ ਮੁਰਗੀ।
ਬਾਈ ਜੀ, ਇਹ 90 ਦਿਨ ਦੀ ਮੁਰਗੀ ਹੈ ਜੀ, ਠੀਕ ਹੈ ਜੀ। ਇਹ ਮੁਰਗੀ 120 30 ਦਿਨਾਂ ਤੋਂ ਆਂਡੇ ਸਟਾਰਟ ਕਰਦੀ ਹੈ, ਡੀਪੀ ਕ੍ਰਾਸ ਹੈ ਜੀ।
120 30 ਦਿਨਾਂ ਤੋਂ ਹੈ।
ਹਾਂਜੀ ਹਾਂਜੀ।
ਠੀਕ ਹੈ, ਹੁਣ ਮੰਨ ਕੇ ਚੱਲ ਵੀ 11ਵੇਂ ਕੁ ਮਹੀਨੇ ਚ ਦੇਣ ਲੱਗ ਜੂ ਹੈ ਆਂਡੇ ਇਹ।
11ਵੇਂ ਮਹੀਨੇ ਕਿਉਂ ਜੀ, ਹੁਣ 7ਵਾਂ ਮਹੀਨਾ ਚੱਲਦਾ ਜੀ, 8ਵੇਂ 8.5ਵੇਂ ਜੀ, ਜਦੋਂ ਆ ਠੰਡ ਜੀ।
ਹਾਂ, ਬਸ ਜਦੋਂ ਠੰਡ ਜੀ ਸ਼ੁਰੂ ਹੋ ਉਦੋਂ ਆਂਡੇ ਦੇਣ ਲੱਗ ਜੂ ਹੈ।
ਹਾਂਜੀ ਹਾਂ, ਕਈ ਲੋਕ ਪਹਿਲਾਂ ਖਾਣ ਦੇ ਸ਼ੌਕੀਨ ਆ ਨਾ, ਇਸ ਲਈ ਇਹ ਬਰਡ ਰੱਖਿਆ ਹੋਇਆ ਸਾਡੇ ਕੋਲ ਜੀ। ਇੱਥੇ 2000 ਮੁਰਗੀ ਹੈ ਜੀ, ਇਹ ਵੱਡੀ ਹੈ ਜਿਹੜੀ।
ਅੱਛਾ, ਠੀਕ ਆ। ਇਹਨਾਂ ਦੀ ਦੇਖਭਾਲ ਕਿਵੇਂ ਹੁੰਦੀ ਆ ਬਾਈ ਫਿਰ?
ਦੇਖਭਾਲ ਇਹਨੂੰ ਫੀਡ ਪਾਉਂਦੇ ਆ ਜੀ, ਪਾਣੀ ਪਾਉਂਦੇ ਆ ਜੀ ਬਸ।
ਫੀਡ ਉਹੀ ਜਿਹੜੀ ਆਪਾਂ ਦੇਖ ਕੇ ਆਏ ਆ?
ਹਾਂਜੀ ਹਾਂ।
ਠੀਕ ਹੈ, ਉਹ ਫੀਡ ਹੁੰਦੀ ਆ ਤੇ ਜਾਂ ਪਾਣੀ ਹੈ।
ਹਾਂਜੀ, ਬਿਲਕੁਲ।
ਮੈਡੀਸਨ ਇਹਨਾਂ ਨੂੰ ਕੋਈ ਦਵਾਈਆਂ?
ਬਸ ਇਹਨੂੰ ਲਿਵਰ ਟੌਨਿਕ ਦਿੰਦੇ ਆ ਜੀ, ਮਾੜਾ ਮੋਟਾ ਮੰਨ ਕੇ ਚੱਲੋ ਜੀ, ਆਹ ਮੌਸਮ ਤੋਂ ਮੇਨਟੇਨ ਰੱਖਣ ਦੇ ਲਈ ਐਂਟੀਬਾਇਓਟਿਕ ਦਿੰਦੇ ਆ ਜੀ।
ਐਂਟੀਬਾਇਓਟਿਕ ਹੈ।
ਹਾਂਜੀ।
ਤੇ ਇੱਕ ਉਹ ਆਪਾਂ ਨਿੰਬੂ ਪਾਣੀ ਬਣਾਉਂਦੇ ਸੀਗੇ ਇਹਨਾਂ ਨੂੰ।
ਉਹ ਨਿੰਬੂ ਪਾਣੀ ਇਹਨਾਂ ਨੂੰ ਦੇਵਾਂਗੇ ਜੀ। ਹਾਂ, ਗਰਮੀ ਕਰਕੇ ਡੀਹਾਈਡਰੇਸ਼ਨ ਹੋ ਜਾਂਦਾ ਕਈ ਬਰਡ ਉਹਦੇ।
ਅੱਛਾ, ਤੇ ਬਾਈ ਜੇ ਮੰਨ ਕੇ ਚੱਲ ਕਿਸੇ ਨੇ ਹੁਣ ਸ਼ੁਰੂ ਕਰਨਾ ਕੰਮ, ਤਾਂ ਆਹ ਰੁੱਤ ਕਿਵੇਂ ਆ?
ਹਾਂਜੀ, ਪੂਰੀ ਵਧੀਆ ਰੁੱਤ ਆ ਜੀ।
ਇਹ ਗਰਮੀ ਦੇ ਵਿੱਚ ਸ਼ੁਰੂ ਕਰਨਾ ਚਾਹੀਦਾ ਹੈ।
ਬਸ ਬਾਈ ਹੁਣ ਟਾਈਮ ਹੀ ਹੈ ਯਾਰ, ਹੁਣ ਤਾਂ ਛੇਵਾਂ ਮਹੀਨਾ ਤਾਂ ਗਿਆ, ਸੱਤਵਾਂ ਮਹੀਨਾ ਚੜ ਗਿਆ ਜੀ, ਹੁਣ ਟਾਈਮ ਆ ਬਾਈ ਮੁਰਗੀਆਂ ਪਾਉਣ ਦਾ।
ਹਾਂ ਠੀਕ ਆ। ਕਿੰਨੇ ਕੁ ਮੁਰਗੀਆਂ ਤੋਂ ਕੰਮ ਸ਼ੁਰੂ ਕਰੇ ਜੇ ਬੰਦੇ ਨੇ ਘੱਟ ਖਰਚਾ ਕਰਨਾ?
20-50 ਮੁਰਗੇ ਵੀਰੇ, 20-50 ਮੁਰਗੀਆਂ ਤੋਂ ਤੁਸੀਂ ਰੱਖ ਸਕਦੇ ਹੋ। ਜਿੱਦਾਂ ਹੁਣ 300 350 ਰੁਪਏ ਦਾ ਬਰਡ ਆ ਜੀ ਇੱਕ, ਠੀਕ ਆ ਜੀ, ਉਹ ਤੁਸੀਂ ਲੈ ਲਓ, ਮਹੀਨੇ ਬਾਅਦ ਅੰਡਾ ਦੇਣ ਲੱਗ ਜਾਏਗਾ।
ਹੂੰ
ਡੇਲੀ ਦੇ ਜੇ 20 ਕੁ ਮੁਰਗੀਆਂ ਨੇ ਤਾਂ 15-16 ਅੰਡੇ ਆ ਜਾ ਕਰਨੇ ਡੇਲੀ, 160-70 ਰੁਪਏ ਦੇ, 10 ਰੁਪਏ ਨਾਰਮਲੀ ਅੰਡਾ ਜੀ।
ਹੂੰ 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 ਤੇ ਬਾਕੀ ਜਿਹਨੇ ਕੰਮ ਕਰਨਾ ਉਹ ਬਾਈ ਬਾਈ ਨਾਲ ਸੰਪਰਕ ਕਰ ਸਕਦਾ।
ਤਾਂ ਕਰਕੇ
ਬਾਈ ਫਿਰ ਹੈਲਪ ਤਾਂ ਕਰੋਗੇ ਬਾਈ ਦੀ ਪੂਰੀ?
ਪੂਰੀ ਬਾਈ ਪੂਰੀ ਹੁਣ ਕਰਦੀ ਆ ਬਾਈ। ਤੂੰ ਐ ਤੈਨੂੰ ਦੱਸਿਆ ਵੀ 300 ਬੰਦਾ ਕੰਮ ਕਰਦਾ, ਉਹ ਕਿਸੇ ਗੱਲ ਨਹੀਂ ਕਰਦਾ ਜੀ।
300 ਗੱਲ ਨਹੀਂ ਕਰਦਾ ਹਨਾ। ਠੀਕ ਆ। ਤੇ ਬਾਈ ਫਿਰ ਭੇਜ ਵੀ ਸਕਦੇ ਹੋ ਘਰੇ ਜੇ ਕਿਸੇ ਨੇ ਮੰਗਾਉਣਾ ਹੋਵੇ?
ਬਾਹਲੀ ਦੂਰ ਨਹੀਂ ਬਾਈ, 100 ਕਿਲੋਮੀਟਰ ਦੇ ਆਸ-ਪਾਸ ਡਿਲੀਵਰੀ ਕਰ ਸਕਦੇ ਆ ਬਸ।
ਅੱਛਾ, ਇਸ ਤੋਂ ਬਾਅਦ ਨਹੀਂ ਵੀ ਫਿਰ ਇੱਥੇ ਆ ਕੇ ਲੈ ਜਾ ਸਕਦਾ।
ਹਾਂਜੀ। ਨਹੀਂ ਜੀ, ਬਿਲਕੁਲ ਜੀ।
ਲੋਕੇਸ਼ਨ ਬਾਈ ਇਹ?
ਲੋਕੇਸ਼ਨ ਵੀਰੇ ਧਨੌਲੇ ਤੋਂ 12 ਕਿਲੋਮੀਟਰ ਆ, ਭਿੱਖੀ 15 ਕਿਲੋਮੀਟਰ ਆ।
ਤੇ ਇਹਦਾ ਨਾਂ ਕੀ ਆ ਆਪਣੇ ਫਾਰਮ ਦਾ?
ਇਹ ਬਹਾਦਰ ਰਾਜੇ ਕਾ ਖੇਤ ਵੱਜਦਾ ਬਾਈ, ਸਪਾਲ ਕਲਾਂ ਪਿੰਡ ਦੇ ਵਿੱਚ।
ਅਸਪਾਲ ਕਲਾਂ ਦੇ ਵਿੱਚ ਹੈ।
ਹਾਂਜੀ
ਠੀਕ ਹੈ। ਲਓ ਬਾਈ, ਬਾਈ ਨਾਲ ਸੰਪਰਕ ਕਰ ਲਿਓ ਯਾਰ ਜੇ ਕਿਸੇ ਨੂੰ ਮੁਰਗੀਆਂ ਚਾਹੀਦੀਆਂ ਨੇ, ਚੂਚੇ ਚਾਹੀਦੇ ਆ, ਜਿਹੜੀ ਏਜ ਦਾ ਤੁਸੀਂ ਕਹੋਗੇ ਉਹ ਬਰਡ ਮਿਲ ਜੂ ਤੁਹਾਨੂੰ, ਵੱਡੀ Murgi ਮਿਲ ਜੂ, ਛੋਟੇ ਚੂਚੇ ਵੀ ਮਿਲ ਜਾਣਗੇ, ਹਨਾ ਬਾਈ?
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਠੀਕ ਆ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ ਬਾਈ, ਸੰਪਰਕ ਕਰ ਲਿਓ। ਠੀਕ ਆ ਬਾਈ ਬਿੰਦਰ, ਓਕੇ, ਧੰਨਵਾਦ।
ਓਕੇ ਜੀ।